ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਭਗਤ ਕਬੀਰ ਜੀ ਅਕਸਰ ਸ਼ਮਸ਼ਾਨ ਘਾਟ ਕਿਉਂ ਜਾਂਦੇ ਸਨ। ਭਗਤ ਕਬੀਰ ਜੀ ਅਕਸਰ ਬਨਾਰਸ ਵਿੱਚ ਸ਼ਮਸ਼ਾਨ ਘਾਟ ਜਾਇਆ ਕਰਦੇ ਸਨ। ਇੱਕ ਦਿਨ ਭਗਤ ਕਬੀਰ ਜੀ ਦੇ ਮਾਤਾ ਨੇ ਜ਼ੋਰ ਦੇ ਕੇ ਰੋਕਿਆ ਤੇ ਕਿਹਾ ਕਿ ਪੁੱਤਰ, ਜਦ ਕਿਸੇ ਦਾ ਰਿਸ਼ਤੇਦਾਰ ਸੰਬੰਧੀ ਚਲਾਨਾ ਕਰ ਜਾਂਦਾ ਹੈ ਤਾਂ ਸ਼ਮਸ਼ਾਨ ਘਾਟ ਜਾਂਦੇ ਹਨ, ਤੂੰ ਤਾਂ ਰੋਜ਼ ਹੀ ਚਲਾ ਜਾਂਦਾ ਹੈ। ਤਾਂ ਭਗਤ ਕਬੀਰ ਜੀ ਕਹਿਣ ਲੱਗੇ ਕਿ ਮਾਂ, ਉੱਥੇ ਬੜੇ ਰਤਨ ਬਿਖਰੇ ਪਏ ਹੁੰਦੇ ਹਨ, ਲੋਕੀ ਮੋਹ ਤੇ ਅਗਿਆਨਤਾ ਦੇ ਮਾਰੇ ਉਹਨਾਂ ਰਤਨਾਂ ਨੂੰ ਉੱਥੇ ਛੱਡ ਕੇ ਚਲੇ ਜਾਂਦੇ ਹਨ, ਆਪਾਂ ਹਰ ਰੋਜ਼ ਉੱਥੋਂ ਝੋਲੀਆਂ ਭਰ ਕੇ ਲਿਆਉਂਦੇ ਹਾਂ। ਤਾਂ ਮਾਂ ਹੱਸ ਕੇ ਕਹਿਣ ਲੱਗੀ ਕਿ ਪੁੱਤਰ, ਲੱਗਦਾ ਤੂੰ ਸ਼ਦਾਈ ਹੋ ਗਿਆ ਹੈ, ਘਰ ਵਿੱਚ ਤਾਂ ਕੁਝ ਖਾਣ ਨੂੰ ਨਹੀਂ ਹੈ ਤੇ ਤੂੰ ਕਿਹੜੀ ਰਤਨਾਂ ਦੀ ਪੰਡ ਉੱਥੋਂ ਬੰਨ੍ਹ ਕੇ ਲਿਆਉਂਦਾ ਹੈ। ਪਰ ਜਿਸ ਰਹੱਸ ਦੀ ਗੱਲ ਭਗਤ ਕਬੀਰ ਜੀ ਕਰ ਰਹੇ ਹਨ, ਉਸ ਨੂੰ ਸਮਝਣ ਵਾਸਤੇ ਭਗਤ ਕਬੀਰ ਜੀ ਵਰਗਾ ਹਿਰਦਾ ਚਾਹੀਦਾ ਹੈ, ਤਾਂ ਹੀ ਭਗਤ ਕਬੀਰ ਜੀ ਦੀ ਗੱਲ ਨੂੰ ਸਮਝਿਆ ਜਾ ਸਕਦਾ ਹੈ। ਇੱਕ ਦਿਨ ਮਾਂ ਨੇ ਭਗਤ ਕਬੀਰ ਜੀ ਦਾ ਪਿੱਛਾ ਕੀਤਾ ਤਾਂ ਮਾਂ ਵੇਖਦੀ ਹੈ ਕਿ ਕਬੀਰ ਜੀ ਸਤਨਾਮ ਦੀ ਧੁਨੀ ਵਿੱਚ ਮਸਤ ਹਨ। ਅਨੇਕਾਂ ਹੀ ਮੁਰਦੇ ਸ਼ਮਸ਼ਾਨ ਘਾਟ ਵਿੱਚ ਜਲ ਰਹੇ ਸਨ। ਤਾਂ ਮਾਂ ਨੇ ਡਾਂਟਦਿਆਂ ਹੋਇਆਂ ਕਿਹਾ ਕਿ ਪੁੱਤਰ, ਤੂੰ ਤਾਂ ਕਹਿੰਦਾ ਸੀ ਮੈਂ ਇੱਥੇ ਰਤਨ ਚੁਣਨ ਆਉਂਦਾ ਹਾਂ, ਇੱਥੇ ਕਿਹੜੀ ਮੋਤੀਆਂ ਦੀ ਖਾਨ ਹੈ ਜੋ ਤੂੰ ਰੋਜ਼ ਕੱਢ ਕੇ ਲਿਆਉਂਦਾ ਹੈ? ਤਾਂ ਕਬੀਰ ਜੀ ਕਹਿੰਦੇ ਹਨ, ਮਾਂ, ਜੋ ਮੇਰੀ ਰਸਨਾ ਸਤਨਾਮ ਸਤਨਾਮ ਜਪ ਰਹੀ ਹੈ, ਹਿਰਦੇ ਦੀ ਖਾਨ ਵਿੱਚੋਂ ਜੋ ਰਤਨ ਮੈਂ ਕੱਢ ਰਿਹਾ ਹਾਂ, ਇਹ ਤੈਨੂੰ ਦਿਖਾਈ ਨਹੀਂ ਦੇ ਰਹੇ। ਪਰ ਮਾਂ ਤਾਂ ਆਖਿਰ ਮਾਂ ਸੀ। ਮਾਂ ਕਹਿਣ ਲੱਗੀ, ਪੁੱਤਰ, ਇਹ ਤਾਂ ਤੂੰ ਘਰ ਵੀ ਕਰ ਸਕਦਾ ਹੈ। ਕਬੀਰ ਜੀ ਕਹਿੰਦੇ ਹਨ, ਨਹੀਂ ਮਾਂ, ਘਰ ਵਿੱਚ ਮਨ ਨਹੀਂ ਮੰਨਦਾ, ਘਰ ਵਿੱਚ ਪਰਮਾਤਮਾ ਯਾਦ ਨਹੀਂ ਆਉਂਦਾ, ਕਿਉਂਕਿ ਘਰ ਵਿੱਚ ਜ਼ਿੰਦਗੀ ਯਾਦ ਆਉਂਦੀ ਹੈ, ਪਰਿਵਾਰ ਯਾਦ ਆਉਂਦਾ ਹੈ, ਪਰ ਇੱਥੇ ਮੌਤ ਯਾਦ ਆਉਂਦੀ ਹੈ। ਜਦ ਮੈਂ ਜਲਦੇ ਹੋਏ ਮੁਰਦੇ ਵੇਖਦਾ ਹਾਂ ਤਾਂ ਆਪਣੇ ਮਨ ਨੂੰ ਸਮਝਾਉਂਦਾ ਹਾਂ ਕਿ ਇੱਕ ਦਿਨ ਮੇਰਾ ਵੀ ਇਹੀ ਹਾਲ ਹੋਣਾ ਹੈ, ਤਾਂ ਮੈਂ ਇੱਕਦਮ ਸਤਨਾਮ ਦੀ ਧੁਨੀ ਨਾਲ ਜੁੜ ਜਾਂਦਾ ਹਾਂ। ਆਪਣਾ ਅੰਤ ਦਿਖਾਈ ਦਿੰਦਿਆਂ ਹੀ ਸੁਰਤ ਬੇਅੰਤ ਨਾਲ ਜੁੜ ਜਾਂਦੀ ਹੈ।